ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਇੱਕ ਦਿਨ ਵੀ ਜਾਣੀ ਕਿ ਬਾਹਰ ਰਹਿ ਲਓ ਨਾ, ਹੁਣ 2 ਦਿਨ ਮੈਂ ਲਗਾਤਾਰ ਜਾਣੀ ਕਿ ਵੀ ਖੇਤਾਂ 'ਚ ਗੇੜਾ ਨਹੀਂ ਵੱਜਿਆ, ਵੀ ਨਾ ਕੱਲ੍ਹ ਮਾਰ ਹੋਇਆ, ਕੱਲ੍ਹ ਨੂੰ ਸਵੇਰੇ ਫਾਰਮ ਤੇ ਆਇਆ ਸੀ, ਪਰਸੋਂ ਵੀ ਨਹੀਂ ਮਾਰ ਹੋਇਆ, ਪਰਸੋਂ ਵੀ ਬਾਹਰ ਸੀ ਹਨਾ। ਤੇ ਇਉਂ ਅੱਜ ਜਾਣੀ ਕਿ ਕੱਲ੍ਹ ਦੀ ਸ਼ਾਮ ਦੀ ਅੱਚ ਪਾਈ ਸੀ ਵੀ ਉੱਠਣ ਸਾਰ ਪਹਿਲਾਂ ਖੇਤਾਂ 'ਚ ਜਾਣਾ ਹਨਾ, ਐਦਾਂ ਅੱਚ ਪਾਈ ਲੱਗੀ ਹੋਈ ਸੀਗੀ। ਦੇਖ ਲਓ ਕਿ ਪਤਾ ਨਹੀਂ ਇਉਂ ਹੋ ਜਾਂਦਾ ਵੀ ਯਾਰ ਵੀ ਪਤਾ ਨਹੀਂ ਕਿੰਨੇ ਦਿਨ ਹੋ ਗਏ ਮਗਰ ਕੰਮ ਹੀ ਨਹੀਂ ਦੇਖਿਆ। ਹਜੇ ਸਿਰਫ ਇੱਕ ਦਿਨ ਹੋਇਆ ਹਨਾ, ਪਰਸੋਂ ਵੀ ਐਂ ਤਾਂ ਦੁਪਹਿਰ ਤੱਕ ਖੇਤਾਂ 'ਚ ਹੀ ਸੀਗੇ, ਦੇਖ ਕੇ ਗਏ ਵੀ ਇੱਕ ਦਿਨ ਹੋਇਆ ਤੇ ਇੱਕ ਦਿਨ ਇੰਨੇ ਟਾਈਮ ਦੇ ਵਿੱਚ ਵੀ ਐਵੇਂ ਹੀ ਹੋਣ ਲੱਗ ਜਾਂਦਾ ਯਾਰ ਵੀ ਪਤਾ ਨਹੀਂ ਕੀ ਹੋ, ਵੀ ਖੇਤ 'ਚ ਜਾਣਾ ਜ਼ਰੂਰੀ ਆ ਯਾਰ, ਦੇਖ ਕੇ ਆਈਏ ਖੇਤ 'ਚ ਹਨਾ। ਤੇ ਇਹਨੂੰ ਹੀ ਹੁੰਦਾ ਆਪਣਾ ਵੀ ਆਪਣੇ ਕਿੱਤੇ ਦੇ ਨਾਲ ਆਪਣਾ ਪਿਆਰ ਹਨਾ, ਕਿ ਆਪਣਾ ਸਾਰਾ ਕੁਝ। ਤੇ ਮੈਂ ਦਿਖਾਉਂਦਾ ਜੀ ਤੁਹਾਨੂੰ 26 ਝੋਨਾ ਹਨਾ, ਕਿ ਜਿਹੜਾ ਮਸ਼ੀਨ ਦਾ ਲੱਗਿਆ ਝੋਨਾ ਉਹ ਕਦੇ ਵੀ ਐਵੇਂ ਫਿੱਲਰਦਾ ਨਹੀਂ ਜਦੋਂ ਨਿੱਸਰਦਾ। ਆਹ ਦੇਖ ਲਓ, ਇਹ ਜਿਵੇਂ ਨਾ ਆਮ ਆਪਣੇ ਦੂਜਾ ਪੂਸਾ ਝੋਨਾ ਹੁੰਦਾ ਜਾਂ ਉਹਦੇ ਵਰਗਾ ਹੀ ਬੁੱਝਾ ਰਹਿੰਦਾ, ਇਹ ਪਛਾਣ 'ਚ ਹੀ ਨਹੀਂ ਆਉਂਦਾ। ਹੱਥੀਂ ਝੋਨਾ ਲੱਗੇ ਦੇ ਬੂਟੇ ਆ ਜਿਹੜੇ, ਉਹ ਜਦੋਂ ਨਿੱਸਰਦਾ ਉਦੋਂ ਐਂ ਖਿੱਲਰ ਜੇ ਜਾਂਦੇ ਆ, ਤੇ ਜਿਹੜਾ ਮਸ਼ੀਨ ਦਾ ਲੱਗਿਆ ਝੋਨਾ ਬੂਟੇ ਆ ਉਹ ਖਿੱਲਰ ਜੇ ਦੇ ਨਹੀਂ ਹੈਗੇ। ਉਹਨਾਂ 'ਚ ਪਤਾ ਨਹੀਂ ਤਾਂ ਗਿਣਤੀ 'ਚ ਟਿੱਲਰ ਵਧੇ ਹੁੰਦੇ ਆ ਵੀ ਉਹਦੇ ਕਰਕੇ ਨਹੀਂ ਖਿੱਲਰਦੇ ਜਾਂ ਕੁਛ ਹੁੰਦਾ, ਇਹ ਚੀਜ਼ ਫਰਕ ਰਹਿੰਦਾ। ਨਸਾਰਾ ਬਹੁਤ ਸੋਹਣਾ ਹੋਣ ਲੱਗਿਆ ਤੇ ਬਸ ਦੇਖ ਲਓ ਜੇ ਅੱਜ ਨਸਾਰਾ ਸ਼ੁਰੂ ਹੋ ਗਿਆ ਤੇ ਅਗਲੇ ਮਹੀਨੇ ਦੀ 5-7 ਤਰੀਕ ਤੱਕ ਇਹਨੇ ਵੱਢਣ ਵਾਲੇ ਹੋ ਜਾਣਾ। ਵਧੀਆ ਟਾਈਮ ਤੇ ਵੱਢਿਆ ਜਾਣਾ ਇਹਨੇ। ਅਗੇਤੇ ਲੱਗੇ ਹੋਏ ਆ, ਮੱਕੀ ਵੱਢ ਕੇ ਆਪਣਾ ਲਾਇਆ ਸੀ ਝੋਨਾ, ਸਾਰਾ ਝੋਨਾ ਨਸਾਰੇ ਤੇ ਖੜਾ ਐਨ ਪੂਰਾ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਇੱਕ ਸਪਰੇਅ ਕਰੀ ਸੀ, ਹੁਣ ਜਿੱਦਾਂ ਜੇ ਤਾਂ ਦੂਜਾ ਟਾਈਮ ਆ ਗਿਆ ਫਿਰ ਦੂਜੀ ਕਰ ਦੇਣੀ ਆਪਾਂ ਨਾਲ ਹੀ। ਉਹੀ ਗੱਲ ਆ, ਬਜ਼ੁਰਗ ਕਹਿੰਦੇ ਨਹੀਂ ਹੁੰਦੇ, ਬਾਪੂ ਹੁਣੀ ਵੀ ਕਹਿੰਦੇ ਹੁੰਦੇ ਵੀ ਇੱਕ ਮਾਲਕ ਨੇ ਆਪ ਗੇੜਾ ਮਾਰਿਆ ਤੇ ਬੰਦੇ ਕੰਮ ਵਾਲੇ ਦਾ ਗੇੜਾ ਮਾਰੇ 'ਚ ਜ਼ਮੀਨ ਆਸਮਾਨ ਦਾ ਫਰਕ ਆ। ਵੀ ਉਹ ਚਾਹੇ ਵਿੱਚ ਦੀ ਲੰਘ ਜੇ, ਤੁਸੀਂ ਚਾਹੇ ਪਹੀ ਤੋਂ ਵੱਟ ਤੋਂ ਗੇੜਾ ਮਾਰਿਓ, ਤੁਹਾਡੀ ਨਿਗਾਹ ਉਦੋਂ ਦੁੱਗਣੀ ਕੰਮ, ਦੁੱਗਣੀ ਕੀ 100 ਗੁਣਾ ਜ਼ਿਆਦਾ ਕੰਮ ਕਰਦੀ ਆ, ਵੀ ਤੁਸੀਂ ਵੱਟ ਤੇ ਖੜਿਆ ਨਹੀਂ ਉਹ ਚੀਜ਼ ਦੇਖ ਲੈਣੀ ਆ। ਤੇ ਉਹੀ ਗੱਲ ਆ ਵੀ ਫਸਲ ਨੂੰ ਹੌਸਲਾ ਹੋ ਜਾਂਦਾ। ਹੁਣ ਅੱਜ ਆਹ ਚੌਲਾਂ ਨੂੰ ਹੌਸਲਾ ਹੋ ਗਿਆ, ਬੱਲੀਆਂ ਨੂੰ, ਕੱਲ੍ਹ ਨੂੰ ਵੱਡੀਆਂ ਵੱਡੀਆਂ ਹੋ ਜਾਣਾ ਇਹਨਾਂ ਨੇ, ਠੀਕ ਨਹੀਂ? ਇਹ ਗੱਲ ਆ ਕਿ ਆਪਣੀ ਫਸਲ ਨੂੰ ਹੌਸਲਾ ਹੋ ਜਾਂਦਾ ਤੇ ਇਸ ਕਰਕੇ ਸਾਰੇ ਵੀਰ ਗੇੜੇ ਜ਼ਰੂਰ ਮਾਰਿਆ ਕਰੋ। ਹਾਂਜੀ ਵੀਰੇ, ਆਹ ਮਸ਼ੀਨ ਆਈ ਸੀ ਰਾਤ, ਪ੍ਰੀਤ ਵਾਲਿਆਂ ਦੀ ਲੈ ਕੇ ਆਂਦੀ ਆ। ਇਹ ਆਪਣੇ ਵੀਰੇ ਨੇ ਲਈ ਆ, ਦੀਪਾ ਵੀਰਾ ਹਿੱਸੋਵਾਲ ਤੋਂ, ਉਹਨਾਂ ਨੇ ਲਈ ਆ।
ਤੇ ਉਹ ਕਹਿੰਦੇ ਡਿਲੀਵਰੀ ਦੇਣੀ ਆ, ਤਾਂ ਫਿਰ ਵੀਰੇ ਨੂੰ ਡਿਲੀਵਰੀ ਦਵਾਤੀ ਸੀ, ਕਿਉਂਕਿ ਆਪਾਂ ਤਾਂ ਇਹ ਨਹੀਂ ਲਈ, ਵੀ ਆਪਾਂ ਲਈ ਆ ਵੀ ਬੁੱਕ ਕਰਵਾਈ ਹੋਈ ਆ, ਆਪਾਂ ਤਾਂ ਲਵਾਂਗੇ ਗਾਹਾਂ ਝੋਨੇ ਟਾਈਮ। ਉਦੋਂ ਪਹਿਲਾਂ ਤਾਂ ਆਪਾਂ ਕੀ ਕਰਨੀ ਆ, ਜਦੋਂ ਵੱਢਾਂਗੇ, ਆਲੂ ਪੱਟਾਂਗੇ, ਆਪਾਂ ਉਦੋਂ ਲੈ ਕੇ ਆਵਾਂਗੇ। ਦੇਖੋ, ਬਣਾਈ ਜਮਾਂ ਹੀ ਉਹਦੇ ਵਰਗੀ ਆ। ਹੁਣ quailty ਵੀ ਕਹਿੰਦੇ ਸੇਮ ਦਿੱਤੀ ਆ। ਬਾਕੀ ਤਾਂ ਹੁਣ ਚੱਲਣ ਤੇ ਪਤਾ ਲੱਗੂ ਵੀ ਕਿਵੇਂ ਚੱਲਦੀ ਆ, ਕਿਵੇਂ, ਹਨਾ। ਤੇ ਆਪਾਂ ਕਿਸੇ ਚੀਜ਼ ਨੂੰ ਬਿਨਾਂ ਚਲਾਏ ਤੋਂ ਨਾ ਮਾੜਾ ਨਾ ਚੰਗਾ ਨਹੀਂ ਕਹਿ ਸਕਦੇ। ਜਦੋਂ ਹੁਣ ਇਹਦੀ ਚੱਲੂਗੀ ਪਰਫਾਰਮੈਂਸ, ਉਦੋਂ ਪਤਾ ਲੱਗੂਗਾ। ਪਰ ਜਿਹੜੀਆਂ ਦੋ ਤਿੰਨ ਚੀਜ਼ਾਂ ਦੀ ਗੱਲ ਧਿਆਨ ਦੇਣ ਵਾਲੇ, ਜਿਹੜੀ ਹੁਣ ਆਹ ਟਾਪ ਲਿੰਕ ਆ, ਇਹ ਟਾਪ ਲਿੰਕ ਇਹਨਾਂ ਨੂੰ ਇੱਥੋਂ ਐ ਉੱਤੇ ਹੀ ਨੜ ਦੇਣਾ ਚਾਹੀਦਾ ਦੂਜੀ ਮਸ਼ੀਨ ਵਾਂਗੂ, ਕਿ ਉੱਤੋਂ ਹਿਲਾ ਕੇ ਇਹਨੂੰ ਵੱਡਾ ਕਰ ਸਕਦੇ। ਇੱਥੇ ਟਾਪ ਲਿੰਕ ਤੇ ਜ਼ੋਰ ਬੰਦੇ ਦਾ ਪੈਣਾ ਬਹੁਤ ਔਖਾ, ਕਿਵੇਂ ਕਰੂ ਬੰਦਾ ਕੰਮ? ਇਹ ਟਾਪ ਲਿੰਕ ਵਾਲਾ ਕੰਮ ਗਲਤ ਆ, ਇੱਥੇ ਦੂਜੇ ਲੋਟ ਚਾਹੀਦਾ ਸੀਗਾ, ਉੱਤੋਂ ਉੱਤੋਂ ਵੱਡਾ ਛੋਟਾ ਹੁੰਦਾ, ਹਨਾ। ਤੇ ਬਾਕੀ ਤਾਂ ਚਲੋ ਠੀਕ ਆ ਸਾਰੀ, ਕੋਈ ਦਿੱਕਤ ਨਹੀਂ। ਆਹ ਪਿੱਤਰ ਇਹਨੂੰ ਲੌਕ ਲਾਉਣ ਨੂੰ ਹੋਊ ਨਾ।
ਹਾਂ, ਕੁੰਡੀ ਚ ਪਾ ਦੋ।
ਵੀ ਜਿਵੇਂ ਹੁਣ ਇੰਨੀ ਦੂਰੋਂ ਲਿਆਉਣਾ, ਇਹਨੂੰ ਲਾ ਸਕਦੇ ਸੀ ਲੌਕ।
ਹਾਂ, ਇਹ ਕੱਲ੍ਹ ਇਹਨਾਂ ਨੇ ਖੋਲ੍ਹਿਆ ਹੋਣਾ।
ਨਹੀਂ, ਤੂੰ ਕੱਲ੍ਹ ਜੈਕ ਚੱਕਿਆ ਸੀ?
ਨਾ, ਆਪਾਂ ਤਾਂ ਕੁਛ ਨਹੀਂ ਕੀਤਾ।
ਇਹ ਚੱਕੀ, ਆ ਚੱਕੀ ਚਕਾਈ ਹੋਈ ਸੀ, ਪੈਪ ਤਾਂ ਨਹੀਂ ਲਾਈ ਆਪਾਂ? ਜਾਲ ਜੂਲ ਤਾਂ ਬਣਾਇਆ ਹੋਇਆ ਉਹ ਜਿਹਾ। ਹੁਣ ਆਹ ਰਬੜ ਦਾ ਤੇ ਉਹ ਰਬੜ ਦਾ ਜ਼ਮੀਨ ਅਸਮਾਨ ਦਾ ਫਰਕ ਆ, ਜਿਹੜੀ ਆਹ ਰਬੜ ਲੱਗੀ ਆ ਤੇ ਜਿਹੜੀ ਇਹਦੀ ਲੱਗੀ ਹੋਈ ਆ, ਹਨਾ। ਤੇ ਬਾਕੀ ਤਾਂ ਚਲੋ ਸਾਰੀਆਂ ਪਤਾ ਲੱਗੂਗਾ ਵੀ ਆਹ ਰੂਲੇ ਰਾਲੇ ਸਾਰਾ ਕੁਝ ਹੈ ਸੇਮ ਬਣਾਇਆ ਹੋਇਆ, ਪਰ ਹੁਣ ਰਿਜ਼ਲਟ ਤਾਂ ਚੱਲੇ ਤੇ ਹੀ ਪਤਾ ਲੱਗਣਾ, ਹਨਾ। ਕੁਆਲਿਟੀ ਵਾਈਜ਼ ਤਾਂ ਫਰਕ ਹੈਗਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫਰਕ ਆ ਕੁਆਲਿਟੀ ਵਾਈਜ਼ ਤਾਂ, ਹਨਾ। ਤੇ ਤੁਸੀਂ ਵੀ ਦੇਖਿਆ ਹੋਊਗਾ। ਤੇ ਪਰ ਹਾਂ, ਪੈਸਿਆਂ ਦੇ ਮੁਤਾਬਕ ਜ਼ਰੂਰ ਘੱਟ ਆ। ਇਹਨਾਂ ਨੇ ਨਾ ਪ੍ਰੀਤ ਵਾਲਿਆਂ ਨੇ ਉਦੋਂ ਆਫਰ ਦਿੱਤੀ ਸੀਗੀ ਦੋ, ਊਂ ਤਾਂ ਇਹਦੀ ਕੀਮਤ ਤਾਂ ਇਹ 7.5 ਲੱਖ ਮੰਗਦੇ ਸੀ, ਫਿਰ ਇਹਨਾਂ ਨੇ ਤੇ ਆਫਰ ਚਲਾਈ ਸੀ, 2-2.5 ਲੱਖ ਦਾ ਡਿਸਕਾਊਂਟ ਦਿੱਤਾ ਸੀ। ਇਹ ਉਦੋਂ ਫਿਰ ਬਹੁਤ ਬੁੱਕ ਹੋਈਆਂ, ਹਨਾ। ਤੇ ਹੁਣ ਵੀ, ਹੁਣ ਇਹਨਾਂ ਨੇ ਡਿਸਕਾਊਂਟ ਘਟਾਇਆ ਹੋਇਆ ਵਾ, ਤੇ ਹੁਣ ਮੈਨੂੰ ਲੱਗਦਾ 5.5, 5.75 ਇੱਥੇ ਕੋਟ ਕਰਦੇ ਆ ਇਹ। ਬਾਕੀ ਜਿੱਥੇ ਤੱਕ ਚਲੋ ਆ ਜਾਂਦਾ ਦੇ ਦਿੰਦੇ ਆ। ਤੇ ਉਹ ਤਾਂ ਵੀ ਹਾਂ ਚਲੋ ਵੀ ਜਿੰਨੇ ਕੁ ਪੈਸੇ ਘੱਟ ਲੱਗੇ ਉਸ ਤੋਂ ਵਧੀਆ ਜਾਣੀ ਕਿ ਬਣਾ ਕੇ ਦਿੱਤੀ ਇਹਨਾਂ ਨੇ, ਪੂਰੀ ਵਧੀਆ ਵਾ। ਪਹਿਲਾਂ ਪੈਸੇ ਜ਼ਿਆਦਾ ਮੰਗਦੇ ਸੀ ਤੇ ਹੁਣ ਚਲੋ ਠੀਕ ਆ, ਕਿਉਂਕਿ ਉਹ ਹਜੇ ਹੈਗੀ ਆ ਇਹ ਖੱਤੇ ਚਾਹੀਦੇ ਤਾਂ ਹੋਣਾ, ਖੱਤੇ ਜਦੋਂ ਚੱਲੂਗੀ ਫੇਰ ਪਤਾ ਲੱਗੂ, ਠੀਕ ਨੀ। ਹਜੇ ਤਾਂ ਆਪਾਂ ਲੈ ਕੇ ਆਏ ਆ, ਨਾ ਆਪਾਂ ਕਿਸੇ ਨੇ ਚੱਲਦੀ ਦੇਖੀ ਆ ਇਹ, ਨਾ ਵਾਸਤਾ। ਤੇ ਜਦੋਂ ਚੱਲੂਗੀ, ਜ਼ਿਆਦਾ ਮੇਨ ਕੰਮ ਤਾਂ ਇਹਦੀ ਪਰਫਾਰਮੈਂਸ, ਪਰਫਾਰਮੈਂਸ ਤੋਂ ਉੱਪਰ ਦੀ ਵੀ ਇਹਦੀ ਸਰਵਿਸ ਲਈ ਵੀ ਆਉਂਦੇ ਆ, ਮੇਨ ਇਹੀ ਗੱਲ ਦੇਖਣ ਵਾਲੀ ਆ ਕਿ ਜਿਵੇਂ ਹੁਣ ਗ੍ਰੈਮੇ ਵਾਲੇ ਆ, ਮਾੜਾ ਜੀ ਕੋਈ ਨੁਕਸ ਪੈਂਦਾ ਬੰਦੇ ਭੱਜੇ ਆਉਂਦੇ ਆ, ਇਹਨਾਂ ਦਾ ਵੀ ਇਹ ਗੱਲ ਕਰਨਾ ਪੈਣਾ। ਮੈਂ ਉਦਣ ਵੀਰੇ ਨੂੰ ਕਹਿ ਕੇ ਆਇਆ ਸੀਗਾ, ਮੈਂ ਕਿਹਾ ਵੀਰੇ ਇਹਦੇ ਲਈ ਸਪੈਸ਼ਲ ਟੀਮ ਰੱਖਿਓ ਵੀ ਜੇ ਤੁਸੀਂ ਵੀ ਇਹ ਲਾਈਨ ਨੂੰ ਬੰਦ ਵੀ ਨਾ ਕਰ ਦਿਓ, ਵੀ ਹੋਰ ਇਹ ਇੰਨੀਆਂ ਕੁ ਮਸ਼ੀਨਾਂ ਵੇਚੀਆਂ ਤੇ ਮੁੜ ਕੇ ਤੁਸੀਂ ਬੰਦ ਕਰ ਦੇਵੋ ਹਨਾ, ਵੀ ਸਾਡਾ ਕੋਈ ਫਾਇਦਾ, ਵੀ ਇਹਨੂੰ ਬੰਦ ਨਾ ਕਰਿਓ, ਵੀ ਇਹ ਟੀਮ ਨੂੰ ਐਵੇਂ ਹੀ ਚੱਲਣ ਦਿਓ, ਵੀ ਤਾਂ ਕਿ ਆਪਣੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਕਿ ਅੱਜ ਕਿਸਾਨ ਪੈਸੇ ਲਾ ਰਿਹਾ ਵਾ ਤੇ ਕੱਲ੍ਹ ਨੂੰ ਮੁੜ ਕੇ ਕਿੱਥੇ ਜਾਊਗਾ ਹਨਾ। ਤੇ ਵੀਰਾ ਕਹਿੰਦਾ ਨਹੀਂ ਆਪਾਂ ਬੰਦ ਨਹੀਂ ਕਰਦੇ। ਮੈਂ ਕਿਹਾ ਵੀਰੇ ਤੇ ਟੀਮ ਪੂਰੀ ਵਧੀਆ ਰੱਖਿਓ ਵੀ ਜਿਹੜੀ ਇੱਕ ਫੋਨ ਕਰਨ ਤੇ ਜਦੀ ਹਾਜ਼ਰ ਹੋ ਜਾਵੇ ਹਨਾ। ਤੇ ਵੀਰਾ ਕਹਿੰਦਾ ਠੀਕ ਹਾਂ ਵੀ ਇਦਾਂ ਹੀ ਕਰਾਂਗੇ। ਤੇ ਹੁਣ ਦੇਖਦੇ ਹਾਂ ਬਾਕੀ ਗੱਲ ਜਿੱਦਾਂ ਵੀ ਹੁੰਦੀ ਹੈ, ਪਰਫਾਰਮੈਂਸ ਕੀ ਆ, ਸਾਰਾ ਕੁਝ, ਗਾਰੰਟੀ ਕੀ ਮਿਲਦੀ ਵੀ ਜਾਣੀ ਕਿ ਕਿਵੇਂ ਮਗਰ ਆਉਂਦੇ ਆ, ਉਹ ਸਾਰਾ ਕੁਝ ਪਤਾ ਲੱਗੂ ਹਨਾ। ਹੁਣ ਇਹਦਾ weight ਦਾ ਬਹੁਤ ਫਰਕ ਆ ਮਸ਼ੀਨ ਦਾ, ਕਿ ਟਰੈਕਟਰ ਨੂੰ ਕੋਈ ਪਰਵਾਹ ਨਹੀਂ ਮੰਨਦੇ, ਕਿ ਪਤਾ ਨਹੀਂ ਉਹਨਾਂ ਨਾਲੋਂ ਹਲਕੀ ਆ ਜਾਂ ਕਿੱਦਾਂ ਵਾ, ਸਮਝ ਨਹੀਂ ਹੈਗੀ ਹੁਣ। ਕਿ ਦੇਖਿਓ ਉਹ ਜਿਹੜਾ 50 75 ਸੀ ਇੱਕ ਤਾਂ ਚਲੋ ਉਹਦੀ ਲਿਫਟ ਦੀ ਕਪੈਸਿਟੀ ਘੱਟ ਸੀ, ਪਰ ਉਹ ਮੂਹਰੋਂ ਚੱਕ ਹੁੰਦਾ ਸੀ। ਮੈਨੂੰ ਤਾਂ ਲੱਗਦਾ ਵੀ weight ਲੰਬਿਆਂ ਕਰਕੇ ਇਹਦਾ ਫਰਕ ਪੈ ਜਾਂਦਾ ਹਨਾ, ਕਿ ਇਹ ਚੱਕ ਚੁੱਕ ਘੱਟ ਹੁੰਦਾ। ਆਹ ਦੇ ਲੈ, ਮੂਹਰੋਂ ਤਾਂ ਹਿਲਦਾ ਹੀ ਨਹੀਂ, ਨਾ ਚੱਕਣ 'ਚ ਪ੍ਰਭਾਵ ਆ ਜਮਾਂ। ਉਹ ਇੱਕ ਗੱਲ ਹੈਗੀ ਆ ਬਈ, ਇੰਟਰਨਲ ਜਿਹੜੀ ਲਿਫਟ ਦੀ ਕਪੈਸਿਟੀ ਹੁੰਦੀ ਆ ਉਹੀ ਹੁੰਦੀ ਆ, ਤੇ ਜਿਹੜੀ ਐਕਸਟਰਾ ਜੈਕ ਵਾਲੀ ਹੁੰਦੀ ਆ ਉਹ ਫੇਰ ਵੀ ਫਰਕ ਹੁੰਦਾ ਵਾ, ਤੇ ਬਹੁਤ ਫਰਕ ਆ। ਇਹਦੀ ਅੰਦਰੋਂ 2500 ਆ, ਠੀਕ ਨੀ, 2500 ਕਹਿੰਦੇ ਆ, ਤੇ ਉਹ ਕਪੈਸਿਟੀ ਤਾਂ 3000 ਜਿੰਨੀ ਕਰਦਾ ਉਹ, ਇਹ ਤਾਂ ਨਹੀਂ ਹੈਗੀ ਗਾ। ਦੇਖ ਲਓ ਲੈਫਟ ਥੱਲੇ ਰੱਖੀ ਆ, ਜਮਾਂ ਮੂਹਰੋਂ ਪਤਾ ਵੀ ਨਹੀਂ ਲੱਗਿਆ ਵੀ ਲੈਫਟ ਥੱਲੇ ਰੱਖੀ।
ਨਹੀਂ, ਨਹੀਂ, ਉਹ ਥੋੜ੍ਹੀ ਜਿਹੀ ਲੈਫਟ ਚੱਕ ਕੇ ਥੋੜ੍ਹਾ ਜਿਹਾ ਹੋਰ ਆਏ ਨੂੰ।
ਆ ਟਾਇਰਾਂ ਦਾ ਵੀ ਵੀਰੇ ਬਹੁਤ ਉਹ ਫਰਕ ਆ ਵੀ ਰੋਡ ਰੂਡ ਤੇ ਜਮਾਂ ਨਹੀਂ ਪਤਾ ਲੱਗਣ ਦਿੰਦੇ। ਚਾ ਬੱਸ ਕਰ, ਗੱਡੀ ਵੀ ਨਿਕਲਣੀ ਆ। ਪਿੱਤਰ ਉਹ ਨਾ। ਬਾਕੀ ਅੱਜ ਕੰਮ ਚੱਲੂ ਮਿਸਤਰੀ ਦਾ ਬਾਈ, ਨਹੀਂ ਇੰਨੇ ਦਿਨ ਹੋ ਗਏ ਮਿਸਤਰੀ ਦਾ ਕੰਮ ਹੀ ਨਹੀਂ ਚੱਲਿਆ। 4 ਦਿਨ ਹੋ ਚੱਲੇ ਵਿਚਾਰੇ ਬੈਠੇ ਆ ਇੱਥੇ ਆ ਕੇ, ਕਿਉਂਕਿ ਕੰਮ ਤਾਂ ਠੇਕੇ ਵਾਲਾ ਹੀ ਆ, ਪਰ ਵਿਚਾਰੇ ਬੈਠੇ ਆ, ਹੋਰ ਕੀ ਕਰਨ ਉਹ, ਨਾ ਜਾਣ ਜੋਗੇ ਆ ਨਾ ਵਾਸਤਾ। ਦਰਖਤ ਆਪਣੇ ਤੁਰ ਪਏ ਸਾਰੇ, ਵਧੀਆ ਚੱਲ ਪਏ ਦਰਖਤ। ਅੱਜ ਆਏ ਸੀਗੇ ਆਪਾਂ ਜੱਗੀ harrow ਵਾਲਿਆਂ ਦੇ, ਆਪਣੀਆਂ ਤਵੀਆਂ 20 ਸੀਗੀਆਂ ਜਿਹੜੀਆਂ, ਉਹ ਘਸ ਗਈਆਂ 24 ਤੇ ਤਵੇ ਘਸ ਗਏ ਸੀ, ਉਹ ਖੁਲਾਈਆਂ ਹੋਈਆਂ ਸੀ ਤੇ ਮੈਂ ਕਿਹਾ ਚਲੋ ਤਵੇ ਚੱਕ ਲਿਆਈਏ, ਕਿਉਂਕਿ ਫਿਰ ਉਹਨਾਂ ਤੋਂ ਹੀ ਲੈਣੇ ਚੰਗੇ ਹੁੰਦੇ ਆ ਕਿ ਜਿਨ੍ਹਾਂ ਤੋਂ ਆਪਾਂ ਲਿਆ ਹੋਵੇ ਸੰਦ ਸਮਾਨ, ਕਿਉਂਕਿ ਉਹਨਾਂ ਨੂੰ ਪਤਾ ਵਾ ਵੀ ਸਾਡੇ ਤਵਿਆਂ 'ਚ ਕੀ ਪੈਣਾ ਕੀ ਨਹੀਂ, ਹਨਾ। ਨਾਲੇ ਸਾਈਜ਼ ਨਾਲੇ ਸਭ ਕੁਝ ਪਤਾ ਲੱਗ ਜਾਂਦਾ ਤੇ ਵਧੀਆ ਬਣਾ ਰਹੇ ਆ ਫੈਕਟਰੀ, ਹਨਾ। ਕੁਆਲਿਟੀ ਆ ਯਾਰ ਬੰਦਿਆਂ ਦੀ, ਮੰਨਣ ਵਾਲੀ ਗੱਲ ਆ, ਕੁਆਲਿਟੀ ਦਿੰਦੇ ਆ ਬੰਦੇ। ਆਹ ਤਵੇ ਆਪਾਂ ਉਹੀ ਲਏ ਆ ਜਿਹੜੇ ਪਾਉਂਦੇ ਆ 12 ਕੱਟ ਵਾਲੇ, 12 ਬਿਨਾਂ ਕੱਟ ਵਾਲੇ।
ਮਿਲੀ ਨਹੀਂ ਚਾਬੀ, ਸਾਰਾ ਬੈਂਡਿੰਗ ਮਿਲੀ ਨਹੀਂ। ਅੰਦਰ ਹੀ ਪਈ ਆ। ਕਦ ਲੈਵੇਗਾ ਮਤਲਬ?
ਇੱਕ ਦੇਖੋ ਗੱਲ ਇਹ ਹੈਗੀ ਆ ਵੀ ਜਿਹੜੇ ਵੀਰ ਕੁਆਲਿਟੀ ਦਿੰਦੇ ਆ ਉਹਨਾਂ ਦੇ ਤਾਂ ਬਾਈ ਕੰਮ ਦੀ ਘਾਟ ਹੀ ਨਹੀਂ ਹੈਗੀ, ਹਨਾ। ਜਿਵੇਂ ਹੁਣ ਦੇਖੋ ਆਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਸਾਰਿਆਂ ਨੂੰ, ਹਨਾ। ਦੇਖੋ ਪਹਿਲਾਂ ਪ੍ਰਾਈਮਰ ਫੇਰਿਆ ਤਵੀਆਂ ਨੂੰ, ਬਹੁਤ ਘੱਟ ਵੀਰ ਆ ਜਿਹੜੇ ਐਵੇਂ ਸਫਾਈਆਂ ਦੇ ਨਾਲ ਇੰਨਾ ਕੁਝ ਕਰਦੇ ਆ। ਤੇ ਬਹੁਤ ਫਰਕ ਆ ਬਾਈ ਕੁਆਲਿਟੀ ਦਾ, ਹਨਾ। ਆਹ ਦੇਖੋ, ਆਹ ਫਰੇਮ ਆ, ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਫਰੇਮ ਜੀ, ਵੈਲਡਿੰਗ ਵੁਲਡਿੰਗ ਸਾਰੀ ਪੂਰੀ ਵਧੀਆ।
देखी वेल्डिंग मारी सारी। क्या करंट मारेंगे ना?
ਬਹੁਤ ਵਧੀਆ ਵੈਲਡਿੰਗ ਆ ਦੇਖ ਲਓ ਯਾਰ, ਫਰੇਮ ਹੀ ਇੰਨਾ ਸੋਹਣਾ ਬਣਿਆ ਹੋਇਆ ਤੇ ਕੀ ਹੋਰ ਹੋਊਗਾ। ਵਧੀਆ ਚੀਜ਼ ਆ ਭਰਾਵੋ, ਬਹੁਤ। ਆਪਾਂ ਨੂੰ ਤਾਂ ਸ਼ੁਰੂ ਤੋਂ ਹੀ ਇਹਨਾਂ ਦੀ ਕੁਆਲਿਟੀ ਪਸੰਦ ਆ। ਭੱਠੀ ਪੇਂਟ ਕਰਦੇ ਆ ਦੇਖ ਲਓ ਲਾਸਟ ਦੇ ਵਿੱਚ।
ਪ੍ਰਾਈਮਰ ਮਾਰਦੇ ਆ, ਸਭ ਚੀਜ਼ ਕਰਦੇ ਆ। ਦੇਖ ਲਓ, ਇਹਨਾਂ ਦੇ ਕੋਲੇ ਐਡਵਾਂਸ ਬੁਕਿੰਗਾਂ ਹੀ ਇੰਨੀਆਂ, ਕਹਿੰਦੇ 2 ਮਹੀਨੇ ਨਹੀਂ ਦੇ ਸਕਦੇ ਕੋਈ ਵੀ ਤਵੀਆਂ ਤੁਵੀਆਂ, ਵੀ ਇੰਨੀਆਂ ਤਵੀਆਂ ਬਣਦੀਆਂ ਨੇ ਵੀ ਵੇਹਲ ਨਹੀਂ ਹੈਗਾ ਵੀ ਤਵੀਆਂ ਦਾ ਹੋਰ ਰੋਟਾਵੇਟਰਾਂ ਦਾ ਵੀ ਜੇ ਅੱਜ ਤੁਸੀਂ ਬੁੱਕ ਕਰਾਉਂਦੇ ਹੋ 1.5 ਤੋਂ 2 ਮਹੀਨੇ ਲੱਗ ਜਾਣਗੇ ਤਾਂ ਤਵੀਆਂ ਦਵਾਂਗੇ। ਆਹ ਦੇ ਵੱਡਾ ਸੈੱਟ ਆ 10-10 ਵਾਲੇ ਹੀ ਬਹੁਤ ਵਿਕਣ ਲੱਗ ਗਏ ਇਹਨਾਂ ਦੇ। ਉਹੀ ਆ ਕਿ ਜਿਹੜਾ ਬੰਦਾ ਚੀਜ਼ ਵਧੀਆ ਬਣਾਊਗਾ ਉਹਦਾ ਤਾਂ ਵਿਕਦਾ ਯਾਰ, ਨੌ ਵਿਕਣ ਲੱਗ ਜਾਂਦਾ। ਤੇ ਜਿਵੇਂ ਹੁਣ ਇਹਨਾਂ ਦੀਆਂ ਆਪਾਂ ਨੂੰ ਤਵੀਆਂ ਸ਼ੁਰੂ ਤੋਂ ਪਸੰਦ ਆ ਤੇ ਚੱਲਦੀਆਂ ਵੀ ਵਧੀਆ ਬਾਈ। ਹਲ ਬਣਦੇ ਆ, ਹਲ ਪੂਰੇ ਸੋਹਣੇ ਆ, ਰੋਟਾਵੇਟਰ ਹੋ ਗਿਆ, ਜਿੰਦੇ ਹੋ ਗਏ, ਜੋ ਕੁਛ ਮਰਜ਼ੀ ਲੈ ਲਓ ਇਹਨਾਂ। ਪਰ ਹਾਂ, quailty ਵੀ ਦਿੰਦੇ ਆ। ਇੱਕ ਇਹ ਵੀ ਗੱਲ ਵਧੀਆ, ਇਹਨਾਂ ਨੇ ਰੰਗ ਆਪਦਾ ਇੱਕੋ ਹੀ ਰੱਖਿਆ ਹੋਇਆ ਬਸ। ਇਹ ਚੀਜ਼ ਦੇ ਬਹੁਤ ਬੈਨੀਫਿਟ ਆ ਬਾਈ, ਹਨਾ, ਕਿ ਕੋਈ ਡਿਮਾਂਡ ਨਹੀਂ ਕਰ ਸਕਦਾ। ਸੋਹਣਾ ਲੱਗਦਾ ਰੰਗ, ਜੱਚਦੀਆਂ ਨੇ ਹਰੇਕ ਟਰੈਕਟਰ ਮਗਰ ਪਾਈਆਂ ਤਵੀਆਂ ਜੱਚਦੀਆਂ। ਆਹ ਦੇਖ ਲਓ, ਇਹਨਾਂ ਨੇ ਕਿੰਨਾ ਸੋਹਣਾ ਸੈੱਟ ਆ 10-10 ਦਾ ਬਣਿਆ ਸੈਂਟਰ ਟਾਇਰਾਂ ਵਾਲਾ। ਵਧੀਆ ਚੀਜ਼ ਆ ਯਾਰ ਵੀ, ਹਨਾ, ਨਾ ਉੱਤਰ ਕੇ ਔਰ ਥੱਲੇ ਉੱਤਰ ਕੇ ਇਕੱਠੀਆਂ ਕਰਨ ਦੀ ਲੋੜ ਆ, ਨਾ ਕੁਛ ਹੋਰ। ਤੇ ਨਾਲੇ ਚੱਲਦੀਆਂ ਵਧੀਆ ਹੋਣਗੀਆਂ ਟਰੈਕਟਰ ਮਗਰ, ਪੂਰੀਆਂ ਵਧੀਆ ਚੱਲਦੀਆਂ ਹੋਣਗੀਆਂ। ਸੋਹਣੇ ਬਣਿਆ ਹੋਇਆ ਸੈੱਟ ਪੂਰਾ ਵਧੀਆ। ਆਹ ਟਾਇਰ ਆ, ਦੇਖ ਲਓ ਕਿੰਨੇ ਸੋਹਣੇ ਟਾਇਰ ਆ ਨਾ, ਵੀ ਜਿਹੜਾ ਮਰਜ਼ੀ ਪਵਾ ਲਓ, ਤੁਹਾਡੀ ਚੁਆਇਸ ਵੀਰੇ। ਸਾਰੇ ਟਾਇਰ ਸੋਹਣੇ ਲੱਗਦੇ ਆ। ਰਾਣੀ ਸੁੰਦਰਾ ਧਵਾ ਲਈ ਆਪਾਂ, ਕਿਉਂਕਿ ਲਿਬੜੀ ਹੋਈ ਵਿਚਾਰੀ ਬਾਹਲੀ ਸੀਗੀ। ਕੱਲ੍ਹ ਨੂੰ ਪ੍ਰਸ਼ਾਦੇ ਦੀ ਵਾਰੀ ਆ, ਫੇਰ ਵਿੱਚੋਂ ਸਾਫ਼ ਹੁੰਦੀ ਆ ਤਾਂ ਉਨੀ ਚਲੋ ਵਧੀਆ ਲੱਗਦੀ ਆ ਨਾ। ਤੇ ਲਿਬੜੀ ਬਾਹਲੀ ਹੋਈ ਸੀ ਯਾਰ, ਬਹੁਤ ਲਿਬੜ ਗਈ ਸੀ। ਜਿੱਦਣ ਦੀ ਆਈ ਆ ਚੱਲ ਸੋ ਚੱਲ ਹੀ ਆ ਵਿਚਾਰੀ ਦੀ। ਇੱਕ ਖੜਾਉਣ ਨੂੰ ਜੀ ਨਹੀਂ ਕਰਦਾ ਇਹਨੂੰ, ਰੋਜ਼ ਚੱਲਣ ਤੇ ਰੋਜ਼ ਚੱਲਣ ਤੇ ਐਂ ਹੀ ਹੁੰਦਾ ਵੀ ਚੱਲੀ ਤੇ ਬਸ ਤੁਰੇ ਹੀ ਰਹੋ, ਤੁਰੇ ਹੀ ਰਹੋ। ਦਾ ਦੇਖ ਲਓ 2800 ਕਿਲੋਮੀਟਰ ਚਲਾਤੀ ਜਿੱਦਣ ਦੀ ਆਈ ਆ। ਮੈਨੂੰ ਲੱਗਦਾ ਕਿ ਥੋੜ੍ਹੇ ਦਿਨਾਂ 'ਚ ਬਥੇਰੀ, ਅੱਜ ਵੀ ਅੱਜ ਚਲਾਈ ਆ 250 ਕਿਲੋਮੀਟਰ, 250 ਤੋਂ 275 ਕਿਲੋਮੀਟਰ ਅੱਜ ਚੱਲ। ਕੱਲ੍ਹ ਤਾਂ ਜਾਣੀ ਕਿ ਖੰਨੇ ਤੱਕ ਗਿਆ ਸੀ, ਕੱਲ੍ਹ ਚੱਲੀ ਉਹ 100 125 ਕਿਲੋਮੀਟਰ, ਪਰਸੋਂ ਚੱਲੀ ਸੀ 300 ਕਿਲੋਮੀਟਰ। ਤੇ ਉਦੋਂ ਪਹਿਲਾਂ ਵੀ, ਹਾਂ ਉਦੋਂ ਪਹਿਲਾਂ ਜਾ ਕੇ ਆਇਆ ਮਾਨਸੇ ਇੱਕ ਦਿਨ ਪਹਿਲਾਂ, ਹਾਂ। ਰੋਜ਼ ਦੀ ਚਲਾਈ ਹੈਗੀ ਆ, ਵਧੀਆ ਚੱਲੀ ਜਾਂਦੀ ਆ, ਪਰ ਦਿਲ ਲੱਗਦਾ ਬਾਈ ਚਲਾਉਣ ਨੂੰ ਹਾਈਲੈਕਸ ਨੂੰ ਇਹਨੂੰ। ਮੈਂ ਕਹਿੰਦਾ ਯਾਰ ਨਾ। ਅੱਛਾ, ਮੈਂ ਉਦਣ ਪਵਿੱਤਰ ਸਾਰੀ ਦਿਹਾੜੀ ਮਗਰਲੀ ਸੀਟ ਤੇ ਬੈਠਾ ਗਿਆ, ਪਵਿੱਤਰ ਕਹਿੰਦਾ ਬਿਲਕੁਲ ਨਹੀਂ ਥੱਕਿਆ, ਵੀ ਖੁੱਲ੍ਹਾ ਡੁੱਲ੍ਹਾ ਬੈਠਿਆ, ਲੱਤਾਂ ਵੀ ਐਨ ਪੂਰੀਆਂ ਨਜ਼ਾਰੇਦਾਰ ਸੀ ਉਹਦੀਆਂ, ਪੂਰੀ ਵਧੀਆ ਉਹ ਸੀਟ ਕਪੈਸਿਟੀ ਵੀ ਪੂਰੀ, ਕੰਫਰਟ ਪੂਰਾ ਵਧੀਆ ਹਨਾ। ਮੂਹਰਲੀਆਂ ਸੀਟਾਂ ਤਾਂ ਹੈ ਹੀ ਬਾਈ ਇਹਦੀਆਂ ਕੰਫਰਟ ਵਾਲੀਆਂ ਨੇ, ਕੋਈ ਵੀ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ ਹਨਾ। ਬਹੁਤ ਸੋਹਣੀ ਆ ਗੱਡੀ ਦੀ ਡਰਾਈਵ।